ਮੁੰਡੇ ਲੁੱਟ ਲੈ ਗਏ ਸਾਡੇ ਮੋਟਰਸਾਈਕਲ ਤੋੜ ਲੈ ਗਏ ਆਹ ਦੇਖੋ ਮੇਰੇ ਭਰਾ ਦਾ ਕੀ ਹਾਲ ਕਰਿਆ ਖੂਨੇ ਖੂਨ ਆਹ ਦੇਖੋ ਕਰਪਾਨਾ ਉਹਨਾਂ ਦੇ ਕੋਲ ਸੀਗੀਆਂ ਪਿਸਤਲਾਂ ਉਹਨਾਂ ਦੇ ਕੋਲ ਸੀਗੀਆਂ ਨੰਬਰ ਮੈਂ ਨੋਟ ਕਰ ਲਿਆ ਮੈਂ ਥਾਣੇ 'ਚ ਸਵੇਰੇ ਬਨੂੜ ਐਸਐਚਓ ਨੂੰ ਦੇ ਦਾਂਗਾ ਲੁੱਟ ਖੋਹ ਦੀ ਇਹ ਵਾਰਦਾਤ ਚੰਡੀਗੜ੍ਹ ਰਾਜਪੁਰਾ ਰੋਡ ਉੱਤੇ ਚਿਤਕਾਰਾ ਯੂਨੀਵਰਸਿਟੀ ਕੋਲ ਵਾਪਰੀ ਸੀ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ 6-7 ਨõਜਵਾਨਾਂ ਵਿੱਚੋਂ 3 ਨੂੰ ਫੋਰਸ ਨੇ ਕਾਬੂ ਕਰ ਲਿਆ ਇਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੈਰਾਨੀਜਨਕ ਖੁਲਾਸਾ ਇਹ ਹੋਇਆ ਕਿ ਬਹੁਤੇ ਨੌਜਵਾਨ ਪਲੱਸ 2 ਪਾਸਨ ਜਿਨ੍ਹਾਂ ਨੇ ਅਜੇ ਆਪਣਾ ਭਵਿੱਖ ਬਣਾਉਣਾ ਸੀ ਹੁਣ ਇਹ ਲੁੱਟਖੋਦੀਆਂ ਬਾਹਰਦਾਤਾਂ ਕਰਕੇ ਆਪਣੇ ਭਵਿੱਖ ਨਾਲ ਖਿਲਵਾੜ ਕਰ ਰਹੇ ਨੇ ਰੋਡ ਤੇ ਕਾਫੀ ਲੁੱਟਾਂ ਹੋਆਂ ਹੁੰਦੀਆਂ ਉਹਦੇ ਮੱਦੇਨਜ਼ਰ ਰੱਖਦੇ ਇੱਕ ਮਿਤੀ 9 ਤਰੀਕ ਨੂੰ 9 8 9 ਰਾਤ ਨੂੰ ਕਰੀਬ 11 12 ਵਜੇ ਦੇ ਕਰੀਬ ਕੁਝ ਨੌਜਵਾਨਾਂ ਨੇ ਬਕਤੀ ਕਵਾਦ ਮੀਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਤਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ ਵੀ ਉੱਥੇ ਨਗਰੇ ਰੁਕੋ ਹੋਈ ਆ ਤਾਂ ਤੁਰੰਤ ਜਿਹੜੀ ਹੈ ਇਹ ਏਐਸਆਈ ਸੁਭਾ ਸਿੰਘ ਚੌਕੀ ਚਾਰਜਦਸੂਹਾ ਦੀ ਟੀਮ ਜਿਹੜੀ ਮੌਕੇ ਤੇ ਪਹੁੰਚੀ ਕਿਉਂਕਿ ਜਿਹੜੇ ਬੰਦੇ ਸੱਟਾਂ ਲੱਗਿਆ ਸੀਗਾ ਉਹ ਗਿਆਨਸਗਰ ਦਾਖਲ ਹੋ ਗਿਆ ਸੀ ਕਿਹਾ ਉਹਨੂੰ ਇਨਫੋਰਮੇਸ਼ਨ ਆਈ ਤੇ ਗਿਆਨਸਗਰ ਮੌਕੇ ਤੇ ਪੁੱਜੇ ਤੇ ਮੌਕੇ ਤੇ ਉੱਥੇ ਮੁਕਸ਼ਰ ਡੁੱਟੇ ਪਏ ਸੀ ਜਦੋਂ ਉਹਨਾਂ ਨੇ ਜਾ ਕੇ ਗਿਆਨਸਗਰ ਪਤਾ ਕੀਤਾ ਉਹਦਾ ਜਤਿੰਦਰ ਸਿੰਘ ਨਾਂ ਦਾ ਵਿਅਕਤੀ ਸੀ ਜਿਹਦੇ ਸੱਟਾਂ ਲੱਗੀਆਂ ਸੀ ਜਦੋਂ ਜਾ ਕੇ ਉੱਥੇ ਪਤਾ ਲੱਗਿਆ ਤਾਂ ਉਹਨਾਂ ਨੇ ਦੱਸਿਆ ਵੀ ਮੈਨੂੰ ਦੋ ਦੋ ਕਾਰਾਂ ਦੇ ਵਿੱਚ ਨੋ ਨੌਜਵਾਨ ਆਏ ਸੀ ਜਿਨ੍ਹਾਂ ਦੇ ਜਦੋਂ ਮੈਂ ਆਪਣੀ ਦੁਕਾਨ ਬੰਦ ਕਰਕੇ ਜਲਸੁਹਾ ਤੋਂ ਪਿੰਡ ਜਾਸਣਾ ਲਈ ਜਾ ਰਿਹਾ ਸੀ ਜਦੋਂ ਮੈਂ Jio ਪੰਪ ਆਲੰਪਰ ਦੇ ਕੋਲ ਪਹੁੰਚਿਆ ਮੇਨ ਜੀਟੀ ਰੋਡ ਤੇ ਤਾਂ ਉੱਥੇ ਮੈਨੂੰ ਅੱਗੇ ਗੱਡੀ ਲਾ ਕੇ ਰੋਕ ਲਿਆ ਤੇ ਪਿੱਛੋਂ ਵੀ ਇੱਕ ਗੱਡੀ ਆ ਕੇ ਉਹਨਾਂ ਦੇ ਨਾਲ ਦੀ ਜਿਹਦੇ ਵਿੱਚੋਂ ਮਤਲਬ ਕੁੱਲ ਜਿਹੜੇ 4-5 ਵਿਅਕਤੀ ਜਿਹੜੇ ਨਿਕਲੇ ਤੇ ਉਹਨਾਂ ਨੇ ਦੀ ਮਾਰਕ ਪਾਈ ਸ਼ੁਰੂ ਕਰ ਦਿੱਤੀ ਤੇ ਮੁੜ ਕੇ ਉਹਨਾਂ ਨੂੰ ਕਿਹਾ ਵੀ ਆਪਣਾ ਜੋ ਤੁਹਾਡੇ ਕੋਲ ਸਮਾਨਤ ਦਿਓ ਸਾਨੂੰ ਆਦਾਂ 24000 ਦੇ ਕਰੀਬ ਪੈਸੇ ਤੇ ਇੱਕ ਮੋਬਾਈਲ ਖੋ ਕੇ ਲੈ ਗਏ ਤੇ ਉਤੋਂ ਉਹ ਮਾਰ ਕੇ ਛੱਡਾ ਚਲੇ ਗਏ ਜਿਨ੍ਹਾਂ ਦੇ ਖਿਲਾਫ ਤੁਰੰਤ ਜਿਹੜੀ ਐ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਕਰ ਦਿੱਤਾ ਸੀ ਮੁਕੱਦਮਾ ਨੰਬਰ ਹੈਗਾ ਜੀ ਫਾਸੀ ਨੰਬਰ ਮੁਕੱਦਮਾ ਜਿਹੜਾ ਮੈਂ ਖੋਦਾ ਦਰਜ ਕਰਤਾ ਜੀਗਾ ਤੇ ਜਿਹੜੇ 24 ਘੰਟਿਆਂ ਦੇ ਵਿੱਚ ਉਹਨੂੰ ਪ੍ਰੈਸ ਕਰਕੇ ਤਿੰਨ ਜਿਹੜੇ ਦੋਸ਼ੀਆਂ ਉਹ ਗ੍ਰਿਫਤਾਰ ਕਰ ਲਏ ਇਹਨਾਂ ਦਾ ਕੋਈ ਅਰੀਜਨਲ ਬੈਕਗ੍ਰਾਉਂਡ ਵੀ ਹੈ ਉਹ ਪਤਾ ਕਰ ਰਹੇ ਸਰ ਅਸੀਂ ਉਹ ਅਸੀਂ ਪਤਾ ਕਰ ਰਹੇ ਆ ਜੇ ਅਜੇ ਮਤਲਬ ਕੱਲ ਹੀ ਫੜੇ ਆ ਤੇ ਉਹ ਪਤਾ ਕਰਕੇ ਫਿਰ ਦੱਸੋ ਕਿ ਕੀ ਹੋਈ ਹੈ ਉਹ ਬਰਾਮਦਗੀ ਅਜੇ ਤਾਂ ਕੁਝ ਨਹੀਂ ਹੋਈ ਐ ਤਾਂ ਵੈਸੇ ਹੀ ਫੜਿਆ ਇਹ ਇਹਦਾ ਕਾਗਜ਼ ਰਿਮਾਰਡ ਲੈ ਕੇ ਉਹਨਾਂ ਨੂੰ ਤਾਂ ਬਰਾਮਦੀ ਕਰਾਵਾਂਗੇ ਜੀ ਜੋ ਇਹਨਾਂ ਨੇ ਤਿਆਰ ਕਰਤੀ ਐ ਕਹਿੰਦੇ ਇਹਨਾਂ ਕੋਲ ਇੱਕ ਕਿਰਪਾਨ ਸੀ ਤੇ ਇੱਕ ਡੰਡਾ ਹੋਰ ਸੀ ਨੌਜਵਾਨ ਦੀ ਕਾਫੀ ਪੱਟੜ ਕਰਿਆ ਸੀ ਜਿਹੜਾ ਉਹਦੇ ਬਾਹਰ ਸੀ ਹਾਂ ਜੀ ਆ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਅੰਦਰ ਆ ਜੀ ਉੱਥੇ ਜੰਸਾਗਰ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਅੰਦਰ ਤੇ ਜਿਹੜੇ ਬਾਕੀ ਰਹਿੰਦੇ ਦੋਸਤਿਆਂ ਉਹ ਉਹਨਾਂ ਨੂੰ ਕੋਈ ਨਾਲ ਹੀ ਪਤਾ ਜੇ ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਕੀ ਸੈਕਟਰ ਦਾ ਰੋਲ ਹੈ ਜੀ ਇਹਨਾਂ ਦੇ ਜੀ ਖੋਦ ਲਾਈਆਂ ਜੀ ਇਹਨਾਂ ਦੇ ਨਾਲ 115 2 ਬੀ ਐਨ ਐਸ 126 2 310 2 195 3 ਤੇ 190 ਇਹਨੋਂ ਖੋਦੀਆਂ ਜਿਹੜੇ ਧਾਰਾਵਾਂ ਐ ਬੀ ਐਨ ਐਸ ਦੇ ਵਿੱਚ ਲਾਈਆਂ ਜੀ ਤੇ ਮੁਕਦਮਾ ਦਰਜ ਕਰਤਾ ਜੀ 10 ਤਰੀਕ ਨੂੰ ਸਰ ਜੀ ਨਾਲ ਬਾਕੀ ਦੋਸ਼ੀਆਂ ਨੂੰ ਹਾਂ ਜੀ ਜਲਦੀ ਜੀ ਇਹਨਾਂ ਨੂੰ 24 ਘੰਟੇ ਦੇ ਫੜ ਲੈਂਦੇ ਆ ਉਹ ਭੱਜੇ ਹੋਏ ਆ ਜੇ ਉਹਨੂੰ ਵੀ ਜਲਦੀ ਇਹਨਾਂ ਦੀ ਮਿਸਾਲ ਦੇ ਤੇ ਪੁੱਛਣਾ ਸਰਕਾਰ ਕਰਨਾ ਤੇ ਰਮਾਂਡ ਹਾਸਲ ਹਾਂ ਜੀ ਹਾਂ ਜੀ ਰਮਾਂਡ ਲਵਾਂਗੇ ਜਿਹਨਾਂ ਤੇ ਪੇਸ ਕਰਕੇ ਜੀ ਇਸ ਤਰ੍ਹਾਂ ਕੇ ਰਮਾਂਡ ਲਵਾਂਗੇ ਇਹਨਾਂ ਦੀ ਇਸਨ ਦਾ ਇਹਨਾਂ ਦੀ ਕੈਮ ਦੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਪਤਾ ਕਰ ਰਹੇ ਜੀ ਅਜੇ ਤੁਹਾਨੂੰ ਮੈਂ ਰੈਸਟਰੀ ਕੀਤੇ ਆ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਦਾ ਕੋਈ ਇੱਕ ਇੱਕ ਬੰਦੇ ਦਾ ਜਿਹੜਾ ਫਾਦਰ ਹੈ ਉਹ ਚਾਹ ਵੇਚਦਾ ਜੀ ਕੈਪੜਾ ਦੱਤਰ ਦੀ ਬੈਕ ਸਾਈਡ ਤੇ ਦੋ ਜਿਹੜਾ ਘਰ ਕੋਲੇ ਕੰਮ ਕਾਰ ਕਰਦੇ ਆ ਜੀ ਇਹ ਰਾਜਪੁਰੇ ਦੇ ਲੋਕ ਲੈ ਜੀ ਇਹ ਰਾਜਪੁਰੇ ਦੇ ਲੋਕ ਨੇ ਜੀ ਇੱਕ ਤਾਂ ਆਏਗੇ ਦੀ ਪਰਵਜੋਤ ਜਿਹੜਾ ਫੋਟੋ ਪੈਂਟ ਤੋਂ ਆ ਜੀ ਤੇ ਇੱਕ ਵਰਨ ਪਤਰਾ ਰਾਜਪਟਾ ਟਾਊਨ ਤੋਂ ਆ ਜੀ ਜਸਵੀਰ ਆ ਜਿਹੜਾ ਮੁਹੱਬਤ ਕਾਰਸਤੇ ਕੋ ਕਰਦਾ ਜੀ ਰਾਜਪੁਰੇ ਇਹ ਜਨਰਲ ਮਾਰਾ ਜਾਂ ਆ ਪੜ੍ਹੇ ਲਿਖੇ ਆ ਜੀ ਸਾਡੇ ਪੜ੍ਹੇ ਲਿਖੇ ਬੱਚੇ ਆ ਪਲੱਸ 2 ਪੜੀ ਗਿਆ ਸਾਰੇ ਤਫ਼ਤੀਸ਼ ਕਿਤਾਬ ਕਿਤਾਬ ਆ ਇਹ ਤਾਂ ਤਫ਼ਤੀਸ਼ ਦਾ ਮੈਟਰ ਆ ਜੀ ਦੇਖਦੇ ਨੇ ਤਫ਼ਤੀਸ਼ ਕਰਦੇ ਆ ਜੇ ਕੁਝ ਕੁਝ ਕਰਦੇ ਆ ਇਹਨਾਂ ਨੂੰ ਮਾਰ ਦਿੱਤੀ ਜੇ ਮਾਰ ਲੈ ਕੇ ਨਾ ਤਫ਼ਤੀਸ਼ ਕਰਦੇ ਰਿਕੀ ਨਾਲ ਫਿਰ ਪੁੱਛਾਂਗੇ ਇਹਨਾਂ ਨੂੰ ਵੀ ਕਿਉਂ ਕਿੱਦਾਂ ਕੀ ਆ ਜੀ ਇਸ ਇਲਾਕੇ ਦੇ ਵਿੱਚ ਨਾ ਦੁਰਘਟਨਾ ਬੜੀ ਹੁੰਦੀ ਆ ਨਾ ਕਿਉਂਕਿ ਬਹੁਤ ਲੋਕਾਂ ਦੇ ਕੇਸ ਆਇਆ ਨੇ ਖਾਣੇ ਤੇ ਵੀ ਹੁੰਦਾ ਹੈ ਤੇ ਉੱਥੇ ਸਾਲੋਂ ਵੀ ਇਹ ਲੋਕਾਂ ਦੇ ਕੋਲ ਆਇਆ ਸੀ ਮੀਡੀਆ ਕੋ ਕਹਿੰਦੇ ਨੇ ਜਿਸ ਟਾਈਮ ਉਦਾਂ ਦੀ ਵੀਡੀਓ ਜਾ ਰਹੀ ਸੀ ਉਹ ਆ ਨਾ ਕਿ ਦੀਦੀ ਦੇ ਘੁਟਿਆਂ ਵਾਲੀਆਂ ਨੇ ਉਹਨਾਂ ਦੇ ਕੋਲ ਉਹਦੇ 'ਚ ਗੱਡੀ ਦਾ ਨੰਬਰ ਆਇਆ ਪਰ ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕੀਤੀ ਕਿ 3-4 ਬੰਦੇ ਦੇ ਵਿਰੁੱਧ ਰਿਪੋਰਟਿੰਗ ਵੀ ਹੈ ਕਹਿੰਦੇ ਇਹੀ ਗੱਡੀ ਸੀ ਉਹ ਗੱਡੀ ਤੇ ਇੱਕ ਸਰਦਾਰ ਬੰਦੇ ਵਿਚ ਮੌਨੇ ਰਹਿੰਦੇ ਇਹਨਾਂ ਨੇ ਸਾਡੇ ਨਾਲ ਯਾਨੀ ਗੋ ਕੀਤੀ ਹੈ ਪੇਟ ਜਿੱਤਣਾ ਉਹ ਵੀ ਇਕੱਲਾ ਸਰ ਸਾਰੇ ਉਹਨਾਂ ਦਾ ਬਿਲਕੁਲ ਬਿਲਕੁਲ ਸਰ ਸਾਰੇ ਡੰਗਾ ਕਰ ਦਗਾ ਤਰਤੀਸ ਕਰਾਂਗੇ ਇਹਨਾਂ ਤੋਂ ਪੁੱਛਾਂਗੇ ਵੀ ਇਹਨਾਂ ਨੇ ਕਿਹੜੀ ਬਵਾਦਤਾ ਕੀਤੀਆਂ ਜੀ ਉਹ ਕਿੰਨੀਆਂ ਬਵਾਦਤਾ ਕੀਤੀਆਂ ਤੇ ਕੀ ਇਹਨਾਂ ਦਾ ਮੋਟਿਵ ਸੀ ਇਹ ਸਾਰਾ ਕੁਝ ਤਰਤੀਸ ਦਾ ਮੈਟਰ ਹੈ ਜੀ ਤਰਤੀਸ ਤੋਂ ਕਰਕੇ ਰੁਕਰਾ वैसे पुलिस बहुत बढ़िया का का। काम कर रही है क्योंकि 24 घंटे के बीच में जो ਤੁਸੀਂ ਜੁਰਮਾਨੇ ਦੇ ਫਟਾਕਾ ਕਰਦੇ ਜਿਹੜੀ ਕਿਹਦੀ ਕਿ ਪ੍ਰਸ਼ੰਸਾ ਦਾ ਸਾਹਮਣਾ ਕਰਦੇ ਕੋਈ ਗੱਲ ਨਹੀਂ ਜੀ ਪ੍ਰਸ਼ੰਸਾ ਸਾਡੀ ਡਿਊਟੀ ਹੈ ਡਿਊਟੀ ਆ ਕੋਈ ਗੱਲ ਨਹੀਂ ਪ੍ਰਸ਼ਾਦੀ ਤਾਂ ਸਿਰ ਕੋਈ ਗੱਲ ਨਹੀਂ ਪ੍ਰਸ਼ਾਦੀ ਦਾ ਡਿਊਟੀ ਹੈ ਜੀ ਤਾਂ ਆਪਾਂ ਕੁ گرفتار ਕਰ ਲਿਆ ਆ 24 ਘੰਟੇ ਸੁਪਾਸ ਵੀ ਨਹੀਂ ਆਪਣੀ ਪੂਰੀ ਟੀਮ ਦੇ ਨਾਲ ਲਾ ਕੇ ਇਹਨਾਂ ਨੂੰ ਟੈਕਨੀਕਲ ਤੌਰ ਤੇ ਥੈਂਕ ਯੂ ਕਰਿਆ ਜੀ ਇਹਨਾਂ ਨੂੰ ਦੋ ਦਿਨ ਫੜ ਲਿਆ ਜੀ ਜਿਹੜੇ ਬਾਕੀ ਦੋਸ਼ੀਆਂ ਨੂੰ ਵੀ ਜਲਦੀ ਜਲਦੀ ਫੜ ਲਾਂਗੇ ਜੀ 24 ਘੰਟੇ ਦੇ ਫੜ ਲਿਆ ਉਹ ਵੀ ਫੜ ਲਾਂਗੇ ਭੱਜੇ ਹੋਏ ਆ ਉਹਨਾਂ ਨੂੰ ਜਲਦੀ ਫੜਾਂਗੇ